ਤੋਂ ਹੁਣੇ-ਹੁਣੇ ਪੁਲਿਸ ਨੇ ਲਿੱਤਾ ਹੈ ਵੱਡਾ ਐਕਸ਼ਨ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਯੂਪੀ ਦੇ ਹਾਥਰਸ ਦੇ ਵਿੱਚ ਹੋਏ ਦਿਲ ਦਹਿਲਾਉਣ ਵਾਲੇ ਹਾਦਸੇ ਦਾ ਮਾਮਲਾ, ਯੂਪੀ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਵਿੱਚ 4 ਪੁਰਸ਼ ਤੇ 2 ਔਰਤਾਂ ਨੇ। ਇਹ ਸਾਰੇ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਤੇ ਸੇਵਾਦਾਰ ਵਜੋਂ ਕੰਮ ਕਰਦੇ ਨੇ। ਨਰਾਇਣ ਸਾਕਰ ਉਰਫ ਭੋਲੇ ਬਾਬਾ ਦਾ ਨਾਮ FIR ਦੇ ਵਿੱਚ ਨਹੀਂ ਹੈ। ਜ਼ਿੰਮੇਵਾਰੀ ਪ੍ਰਬੰਧਕ ਦੀ ਹੈ। ਇਸ ਦੀ ਜਾਣਕਾਰੀ ਅਲੀਗੜ੍ਹ ਦੇ ਆਈਜੀ ਸਰਬ ਨੇ ਦਿੱਤੀ। ਆਈਜੀ ਸਰਬ ਨੇ ਵੀਰਵਾਰ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਹੈ ਕਿ ਮੁਲਜ਼ਮਾਂ ਦੇ ਖਿਲਾਫ ਭਾਰਤੀ ਡੰਡਾਵਲਾ ਦੀ ਧਾਰਾ ਦੇ ਤਹਿਤ 105, 110, 126 2, 223, 238 ਦੇ ਤਹਿਤ FIR ਦਰਜ ਕੀਤੀ ਗਈ ਹੈ। ਉਹ ਦਾਨ ਇਕੱਠਾ ਕਰਨ ਤੇ ਭੀੜ ਭੜੱਕੇ ਇਕੱਠੇ ਕਰਨ ਦਾ ਕੰਮ ਕਰਦੇ ਨੇ। ਉਹ ਪ੍ਰੋਗਰਾਮ ਦੇ ਵਿੱਚ ਹਰ ਤਰ੍ਹਾਂ ਦਾ ਪ੍ਰਬੰਧ ਕਰਦੇ ਨੇ। ਬਾਬੇ ਤੋਂ ਅੱਜ ਪੁੱਛਗਿੱਛ ਨਹੀਂ ਹੋਈ, ਜੇਕਰ ਲੋੜ ਪਈ ਤਾਂ ਪੁੱਛਗਿੱਛ ਕੀਤੀ ਜਾਵੇਗੀ। ਤੁਹਾਡੇ ਕੀ ਵਿਚਾਰ?